चराचरं तत्पदं दर्शितं येन तस्मै श्री गुरुवे नमः। बोलिए अपने अपने गुरु महाराज की जय। भीमा रुद्राय तव कपर्दिने चलतिराय प्रवरा महे मदे यथाशं षदुपदे चतुष्पदे विष्टं पुष्टं ग्रामे।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ PB 26 news channel ਤੇ ਮੈਂ ਹਾਂ ਸਰਬਜੀਤ ਸਿੰਘ। ਸਾਡੀ ਕੋਸ਼ਿਸ਼ ਹੁੰਦੀ ਹੈ, ਸਾਡੀ ਸਮੁੱਚੀ ਸਾਰੀ ਟੀਮ ਦੀ, ਵੀ ਹਰ ਅਪਡੇਟ ਤੁਹਾਡੇ ਸਨਮੁਖ ਹਾਜ਼ਰ ਕਰੀਏ। ਅਸੀਂ ਨਵੀਂ ਆਬਾਦੀ ਦੇ ਵਿੱਚ ਪਹੁੰਚੇ ਹਾਂ। ਦੁਰਗਾ ਮੰਡਲੀ ਵੱਲੋਂ ਹਰ ਸਾਲ ਦੀ ਤਰ੍ਹਾਂ ਬੜੀ ਧੂਮਧਾਮ ਦੇ ਨਾਲ ਇਹ ਸਮਾਗਮ ਕਰਾਇਆ ਜਾਂਦਾ ਹੈ ਔਰ ਇੱਥੇ ਵੱਖ-ਵੱਖ ਸ਼ਖਸੀਅਤਾਂ ਇੱਥੇ ਨਤਮਸਤਕ ਹੁੰਦੀਆਂ ਨੇ। ਇਹ ਸਾਰੇ ਨਗਰ ਖੇੜੇ ਲਈ, ਆਪਣੇ ਮੁਹੱਲੇ ਲਈ, ਸੁੱਖ ਸ਼ਾਂਤੀ ਪਰਿਵਾਰਾਂ ਲਈ। ਸੋ ਪੰਜਾਬ ਦੇ ਬੜੇ ਖੂਬਸੂਰਤ ਮੇਲ ਔਰ ਫੀਮੇਲ ਕਲਾਕਾਰ ਵੀ ਇੱਥੇ ਜਿਵੇਂ ਜਿਵੇਂ ਇਹਨਾਂ ਦੇ ਪ੍ਰਬੰਧਕਾਂ ਵੱਲੋਂ ਹੁਕਮ ਹੁੰਦਾ, ਉਸ ਤਰ੍ਹਾਂ ਨਾਲ ਮਾਤਾ ਦਾ ਗੁਣਗਾਨ ਕਰਦੇ ਨੇ।
ਸੁਣ ਲੈ ਅਰਜ਼ੀਆਂ ਮੇਰੀਆਂ।
ॐ या देवी सर्वभूत माल्यादीनि सुगन्धीनि माल्यादीनि हे प्रभो ॐ माल्यां समर्पयामि। जयकारा महामाई दा। का छिट्टा लाएं, पाद्यम अर्घम आचमनीयं जलं समर्पयामि। फल पे हाथ लगा दें। ओम रेदो फलं समर्पयामि। अखंड रेदो फलं समर्पयामि। नारियल पर हाथ लगा दें। अखंड रेदो फलं समर्पयामि। मुखवासनार्थे पान का पत्ता चढ़ा दें। लौंग इलायची तांबूल पुंगे फलं समर्पयामि। सर्वश्चार्थ हरे देवी नारायणी नमस्तुते। देवी चराचरस्य नानासुगन्धपुष्पाणि यथा कालोद्भवानि च पुष्पाञ्जलिर्मया दत्तं गृहार्घं परमेश्वरी। बोले सच्चे दरबार की जयकारा शेरावाली दा। श्री राम भक्त हनुमान की।
ਹਰ ਸਾਲ ਦੀ ਤਰ੍ਹਾਂ ਦੁਰਗਾ ਮੰਡਲੀ ਵੱਲੋਂ ਤੁਸੀਂ ਇਹ ਪ੍ਰੋਗਰਾਮ ਮਹੱਲਾ ਨਿਵਾਸੀਆਂ ਵੱਲੋਂ ਸਾਰੇ ਸਹਿਯੋਗ ਦੇ ਨਾਲ ਕਰਾਉਂਦੇ ਹੋ ਔਰ ਅੱਜ ਤੁਹਾਨੂੰ PB 26 news channel ਦੀ ਸਮੁੱਚੀ ਟੀਮ ਵੱਲੋਂ ਤੇ ਸਰਬਜੀਤ ਸਿੰਘ ਵੱਲੋਂ ਬਹੁਤ-ਬਹੁਤ ਮੁਬਾਰਕਾਂ। ਤੁਸੀਂ ਬੜੇ ਵਧੀਆ ਕੰਮ ਕਰਦੇ ਹੋ ਔਰ ਸਮਾਜ ਦੇ ਵਿੱਚ ਬੜਾ ਵੱਡਾ ਕੱਦ ਰੱਖਦੇ ਹੋ। ਅੱਜ ਦੇ ਇਸ ਪ੍ਰੋਗਰਾਮ ਬਾਰੇ ਤੁਹਾਡੇ ਕੇ ਚੰਦ ਕੁ ਸ਼ਬਦ ਹੋਣ।
ਜੈ ਮਾਤਾ ਦੀ। ਸਭ ਤੋਂ ਪਹਿਲਾਂ ਮੈਂ PB 26 news ਵਾਲਿਆਂ ਦਾ ਉਰੇ ਸਾਡੇ ਕਵਰੇਜ ਕਰਨ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਤੇ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਇਹ ਦੁਰਗਾ ਮੰਡਲ ਹੈ ਜੀ, ਇਹ ਸਾਡੇ ਮਹੱਲੇ ਦੇ ਕੂਚਾ ਪ੍ਰਤਾਪ ਦੇ ਇਕੱਠੇ ਹੋ ਕੇ ਇਹ ਲੇਡੀ ਸਾਰੀਆਂ ਸਾਡੀਆਂ ਫੀਮੇਲ ਭੈਣਾਂ ਇਕੱਠੇ ਹੋ ਕੇ ਹਰ ਸਾਲ ਇਹ ਚੌਂਕੀ ਦਾ ਪ੍ਰਬੰਧ ਕਰਦੀਆਂ ਨੇ। ਬਹੁਤ ਹੀ ਅੱਛੇ ਤਰੀਕੇ ਦੇ ਨਾਲ ਇਹਨਾਂ ਨੂੰ ਕੀਤਾ ਜਾਂਦਾ ਹੈ। ਸਾਰੇ ਮਹੱਲੇ ਦਾ ਸਹਿਯੋਗ ਹੈ ਇਹਨਾਂ ਦੇ ਨਾਲ। ਕਹਿੰਦੇ ਨਾ, माँ की ज्योति से ज्योति से जरूर नूर मिलता है, यदि सच्चे मन से आए कुछ ना कुछ जरूर मिलता है। इसलिए जो भी यहाँ पे सच्चे मन से आता है, कुछ ना कुछ उसको माँ का ज़रूर मिलेगा। इसलिए मैं सबको बधाई देता हूँ, इस मंडल को, सभी अपने मोहल्ला वासियों को, सबको बहुत बहुत मुबारक देता हूँ। धन्यवाद।
ਤਾਂ ਮੈਂ ਸਾਰੇ ਆਪਣੇ ਸ਼ਹਿਰ ਵਾਸੀਆਂ ਨੂੰ, ਖਾਸ ਕਰਕੇ ਵਾਰਡ ਵਾਲਿਆਂ ਨੂੰ ਨਵਰਾਤਰਿਆਂ ਦੀ ਜਿਹੜੇ ਜਿਹੜੇ ਕੱਲ੍ਹ ਤੋਂ ਚੱਲ ਰਹੇ ਨੇ, ਵਧਾਈਆਂ ਦਿੰਦਾ ਜੀ ਔਰ ਭਗਵਾਨ ਕੋਲ ਦੁਆ ਕਰਦਾ ਕਿ ਸਭ ਵਾਸਤੇ ਸ਼ੁਭ ਹੋਣ। ਤੇ ਦੂਸਰਾ ਜਿਹੜਾ ਚੌਂਕੀ ਹੋ ਰਹੀ ਆਪਣੀ ਮਾਤਾ ਦੀ, ਇਹ ਹਰ ਸਾਲ ਕਰਾਉਂਦੇ ਨੇ ਦੁਰਗਾ ਕੀਰਤਨ ਮੰਡਲੀ ਵਾਲੇ, ਜਿਹੜਾ ਕਿ ਬਹੁਤ ਅੱਛਾ ਪ੍ਰੋਗਰਾਮ ਹੈ ਔਰ ਹਰ ਸਾਲ ਜੇ ਲੇਡੀਜ਼ ਇਕੱਠੀਆਂ ਹੋ ਕੇ ਕਰਾਉਂਦੀਆਂ ਨੇ, ਜਿਨ੍ਹਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਮਾਂ ਮਾਈ ਮੂਹਰੇ ਸਾਰੇ ਦੇਸ਼ ਵਾਸਤੇ ਔਰ ਖਾਸ ਕਰਕੇ ਖੰਨੇ ਵਾਸਤੇ, ਆਪਣੇ ਵਾਰਡ ਵਾਸਤੇ ਦੁਆ ਕਰਦੇ ਨੇ।
ਮਹਾਮਾਈ ਦੀ ਚੌਂਕੀ ਜੋ ਹੋ ਰਹੀ ਹੈ, ਉਸ ਦੇ ਥਰੂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਇੱਥੇ ਇਨਵਾਈਟ ਕੀਤਾ। ਹਰ ਸਾਲ ਹੀ ਇਨਵਾਈਟ ਕਰਦੇ ਆ। ਹਰ ਸਾਲ ਬਹੁਤ ਹੀ ਧੂਮ-ਧਾਮ ਦੇ ਨਾਲ ਮਹਾਮਾਈ ਦੀ ਚੌਂਕੀ ਹੁੰਦੀ ਹੈ ਤੇ ਸਾਰੀ ਸੰਗਤ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ। ਇਹ ਨਵਰਾਤਰੇ ਸਾਰਿਆਂ ਦੇ ਲਈ ਸ਼ੁਭ ਹੋਣ, ਸਾਰਿਆਂ ਦੇ ਲਈ ਖੁਸ਼ੀਆਂ ਭਰੇ ਹੋਣ। ਇੰਨਾ ਹੀ ਸ਼ਬਦਾਂ ਦੇ ਨਾਲ ਮੈਂ ਆਪਣਾ ਸਮਾਂ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।